ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK ਨਿਊਜ਼। ਅਸੀਂ ਅੱਜ ਪਹੁੰਚੇ ਹਾਂ ਲਬਾਣੇ ਵਾਲੀ ਪਿੰਡ ਦੇ ਵਿੱਚ ਪੂਰਬ ਕੌਰ ਜੀ ਦੇ ਘਰ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਟਿਕਟ ਦਿੱਤੀ ਗਈ ਹੈ ਬਲਾਕ ਸੰਮਤੀ ਦੀ ਪੂਰਬ ਕੌਰ ਜੀ ਨੂੰ। ਆਓ ਆਪਾਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਤੁਹਾਨੂੰ ਜਿਵੇਂ ਬਲਾਕ ਸੰਮਤੀ ਟਿਕਟ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ?
ਹਾਂ ਜੀ, ਧੰਨਵਾਦ ਕਰਦੇ ਜੀ ਅਸੀਂ ਰੋਜੀ ਬਰਕੰਦੀ ਦਾ, ਜਿਹਨੇ ਸਾਨੂੰ ਟਿਕਟ ਦਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ ਉਹਦਾ, ਰੋਜੀ ਬਰਕੰਦੀ ਦਾ। ਜੇ ਉਹ ਸਾਨੂੰ 6 ਪਿੰਡਾਂ ਦੇ ਵਿੱਚ ਜੇ ਉਹਨੇ ਸਾਨੂੰ ਵੋਟਾਂ ਪਵਾਉਣਗੇ, ਅਸੀਂ ਉਹਨਾਂ ਦਾ ਕੰਮ ਕਰਾਂਗੇ, ਜ਼ਿੰਮੇਵਾਰੀ ਸਮਝਾਂਗੇ। ਰੋਜੀ ਬਰਕੰਦੀ ਦੀ ਬਹੁਤ ਧੰਨਵਾਦ ਹੈ ਜੀ।
ਆਓ ਆਪਾਂ ਤੁਹਾਡੀ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਯਾਨੀ ਕਿ ਜਿਹੜੀ ਮੰਨ ਕੇ ਤੁਹਾਨੂੰ ਤੁਹਾਡੇ ਘਰਦਿਆਂ ਨੂੰ ਟਿਕਟ ਦਿੱਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਲਾਕ ਸੰਮਤੀ ਦੀ?
ਇਹ ਜੀ ਸਾਨੂੰ ਟਿਕਟ ਦਿੱਤੀ ਗਈ ਹੈ ਜੋ ਵੀ ਰੋਜੀ ਬਰਕੰਦੀ ਨੇ ਤੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਜਿਹੜਾ, ਇਹਨਾਂ ਨੂੰ ਮੇਰੇ ਮਨੋਂ ਤਨੋਂ ਲਾ ਕੇ ਤੇ ਇਹਨਾਂ ਦੇ ਕੰਮ ਵੇਖ ਕੇ ਤਾਂ ਮੈਨੂੰ ਬਹੁਤ ਚੰਗੇ ਲੱਗੇ ਕਿ ਲੋਕਾਂ ਦੇ ਨਾਲ ਜਿਵੇਂ ਦੂਸਰੀਆਂ ਪਾਰਟੀਆਂ ਦੇ ਹੁਣ ਕਰ ਰਹੀਆਂ, ਜੋ ਵੀ ਧੱਕਾ ਵਧੀਕੀ ਜੋ ਪਿੰਡਾਂ ਦੇ ਵਿੱਚ ਕੰਮ ਅਧੂਰੇ ਪਏ ਆ, ਉਹ ਅਸੀਂ ਆਪਦੇ 6 ਪਿੰਡਾਂ ਦੇ ਵਿੱਚ ਪੂਰੀ ਜ਼ਿੰਮੇਵਾਰੀ ਨਾਲ ਤਨ ਮਨ ਦੇਹੀ ਦੇ ਨਾਲ ਅਸੀਂ ਲੋਕਾਂ ਨੂੰ ਸਾਨੂੰ ਤੱਕੜੀ ਤੇ ਮੋਹਰਾਂ ਲਾ ਕੇ ਤੇ ਜਿਤਾਉਣ ਤੇ ਅਸੀਂ ਉਹਨਾਂ ਲੋਕਾਂ ਦਾ ਜ਼ਰੂਰ ਜ਼ਿੰਮੇਵਾਰੀਆਂ ਨਿਭਾਵਾਂਗੇ। ਅਸੀਂ ਇਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। 6 ਪਿੰਡ ਸਾਡੇ ਲਬਾਣਿਆਂ ਵਾਲੀ, ਸੱਕਾ ਵਾਲੀ ਤੇ ਜੰਡੋਕੇ, ਬੁੱਢੀ ਮਾਰ, ਹਰਦਾਵਾ ਤੇ ਮੰਗਲ, ਇਹ 6 ਪਿੰਡ ਆ ਜਿਹੜੇ, ਇਹਨਾਂ ਦੇ ਵਿੱਚ ਅਸੀਂ ਪੂਰੀ ਆਪਦੀ ਤਨ ਮਨ ਦੇਹੀ ਦੇ ਨਾਲ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ।
ਬਾਬਾ ਜੀ, ਹੋਰ ਤੁਸੀਂ ਜਨਤਾ ਨੂੰ ਕੀ ਤੁਸੀਂ ਕਹਿਣਾ ਚਾਹੋਗੇ?
ਜਨਤਾ ਨੂੰ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਤੁਸੀਂ ਤੱਕੜੀ ਤੇ ਮੋਹਰਾਂ ਲਾ ਕੇ ਤੇ ਸਾਨੂੰ ਜਿਤਾਓ ਜਿੰਨਾ ਵੀ ਵੱਧ ਤੋਂ ਵੱਧ। ਮੈਂ ਗਰੀਬ ਭਾਈਚਾਰੇ ਦੇ ਵਿੱਚ ਜਨਮ ਲਿਆ ਤੇ ਗਰੀਬ ਭਾਈਚਾਰੇ ਦੇ ਵਿੱਚ ਰਹਿ ਕੇ ਤਾਂ ਆਪਣੀ ਤਨ ਮਨ ਦੇਹੀ ਦੇ ਨਾਲ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਉਹ ਮੈਂ ਪੂਰਾ ਹੀ ਪੂਰਾ ਸਹਿਯੋਗ, ਆਪਦੀ ਜ਼ਿੰਦਗੀ ਦਾ ਪੂਰਾ ਸਹਿਯੋਗ ਲੋਕਾਂ ਦੇ ਵਿੱਚ ਕੰਮ ਕਰਦਾ ਰਹੂੰਗਾ ਤਨ ਮਨ ਨਾਲ, ਪੱਖਪਾਤ ਤੋਂ ਬਿਨਾਂ। ਤੇ ਜਿਹੜਾ ਕੋਈ ਵੀ ਆ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਹੋਣਗੇ, ਨੇੜ ਵਾਲਾ ਵੀ, ਦੂਰ ਵਾਲਾ ਵੀ। ਪਰ ਜੋ ਕੰਮ ਸਾਡੇ ਪਿੰਡ ਦੇ 9 ਸਾਲ ਤੋਂ ਪਿੱਛੇ ਲਟਕੇ ਆ, ਉਹ ਜ਼ਰੂਰ ਮੈਂ ਕਰੂੰਗਾ ਅਸੀਂ।
ਦੇਖੋ, ਆਪਾਂ ਗੱਲਬਾਤ ਕੀਤੀ, ਲਬਾਣੇ ਵਾਲੀ ਪਿੰਡ ਦੇ ਵਿੱਚ ਪਹੁੰਚੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬਣਾਇਆ ਗਿਆ ਹੈ।
ਬਲਾਕ ਸੰਮਤੀ ਵੱਲੋਂ, ਔਰ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਕੰਮ ਪਿੰਡਾਂ ਦੇ ਵਿੱਚ ਪੈਂਡਿੰਗ ਪਏ ਨੇ, ਜੇ ਸਾਨੂੰ ਮੌਕਾ ਮਿਲਦਾ ਹੈ ਤਾਂ ਸਾਡੇ ਵੱਲੋਂ ਕੰਮ ਪੂਰੇ ਕੀਤੇ ਜਾਣਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।